ਕਿੰਨੀ ਚਿਰ ਚ ਆਉਂਦਾ? 30 ਲੱਖ ਦਾ ਉਹਨਾਂ ਨੇ ਸਾਡੇ ਨਾਲ ਕਿਹਾ ਵੀ ਅਸੀਂ 30 ਲੱਖ ਦੇਣੇ ਆ, ਠੀਕ ਹੈ ਜੀ। 20 ਲੱਖ ਅੱਜ ਦੇਣਾ ਆ, ਜੇ ਹੋ ਸਕਿਆ ਤਾਂ ਕਹਿੰਦਾ ਸਾਡੀ ਕੋਸ਼ਿਸ਼ ਕਰਾਂਗੇ 10 ਲੱਖ ਵੀ ਅੱਜ ਵੀ ਤੁਹਾਨੂੰ ਪਰਿਵਾਰ ਨੂੰ ਜੋਬ ਚਾਹੀਦੀ ਹੈ।
ਆਏ ਦਫ਼ਤਰ ਵਿੱਚ ਉੱਥੇ ਬੈਠ ਕੇ ਹੋ ਜਾਂਦੀ ਗੱਲ।
ਠੀਕ ਹੈ
ਸਰ, ਮੁੜ ਕੇ ਇਹਨਾਂ ਨੇ
ਇਦਾਂ ਤਾਂ ਕੱਲ੍ਹ ਦਾ ਹੀ ਨਹੀਂ ਕੱਟੇ ਨਹੀਂ, ਪਰਚਾ ਤਾਂ ਕਰ ਦਿੰਦੇ।
ਐਸੀ ਸਾਹਿਬ, ਮੈਂ dsp ਬੋਲਦਾ। ਇੱਥੇ ਨਾ ਜਾਮ ਲੱਗਾ ਹੈਗਾ ਸੀਗਾ ਇਹਦੇ ਚ, ਆਪਣੇ ਇਹਦੇ ਚੌਂਕ ਦੇ ਵਿੱਚ, ਪ੍ਰਭਾਤ ਚੌਂਕ। ਅੱਛਾ, ਉਹ ਇਹ ਗੱਲ ਕਹਿੰਦੇ ਨੇ, ਇੱਕ ਮਿੰਟ ਯਾਰ, ਉਹ ਇਹ ਗੱਲ ਕਹਿੰਦੇ ਨੇ ਕਿ ਜਿਹੜੀ ਤੁਸੀਂ ਕਰਨੀ ਹੈ, ਇਹਨਾਂ ਨੂੰ ਕੰਪਨਸੇਟ ਜੋ ਵੀ ਕਰਨਾ ਹੈਗਾ ਵੀ ਐਜ਼ ਸੂਨ ਐਜ਼ ਪੋਸੀਬਲ, ਜਲਦੀ ਤੋਂ ਜਲਦੀ ਦੇ ਦਿਓ ਪਰਚਾ। ਹਾਂਜੀ ਹਾਂਜੀ, ਅੱਛਾ ਜੀ, ਹਾਂਜੀ, 30 ਲੱਖ ਰੁਪਈਆ।
ਕਿੱਧਰ ਗਿਆ ਮੁੰਡਾ? ਹੁਣ ਕਿਹਾ ਚੈੱਕ ਕਾਪੀ।
ਜੇ ਉਹਨਾਂ ਨੂੰ ਉਹਨੇ ਬੰਦ ਸੀਗੇ।
30 ਲੱਖ ਰੁਪਈਆ, ਠੀਕ ਹੈ ਜੀ। ਠੀਕ ਹੈ ਜੀ। ਇਹ ਐਸਸੀ ਸਾਹਿਬ, ਕਿੰਨੇ ਵਜੇ, ਕਿੰਨੇ ਕੁ ਟਾਈਮ 'ਚ ਹੋ ਜਾਊਗਾ? ਪਲੀਜ਼ ਉਹੀ ਫਿਰ ਟਾਈਮ ਦਿਓ, ਮੈਂ ਉਸ ਹਿਸਾਬ ਨਾਲ ਇਹਨਾਂ ਨਾਲ ਕਮਿਟਮੈਂਟ ਕਰਾਂ। ਜਿਹੜਾ 10 ਲੱਖ ਰਹਿੰਦਾ ਹੈ, ਹਾਂਜੀ, ਸਾਰਾ ਟੋਟਲ ਤੇ ਜਿਹੜਾ 20 ਆ ਉਹ ਕੰਪਨਸੇਟ ਹੋ ਚੁੱਕਾ, 20 ਪੈ ਗਿਆ ਖਾਤੇ 'ਚ। ਮੈਂ ਇਹ ਗੱਲ ਕਰਨਾ ਵੀ ਆਪਾਂ ਉਹ ਕਮਿਟ ਕਰੀਏ ਵੀ ਜਿਹੜਾ ਵਾਕਈ ਪੋਸੀਬਲ ਹੈ ਕਿ ਹੋ ਸਕਦਾ। ਓਕੇ, ਆ ਜਾਓ ਫਿਰ 2 ਮਿੰਟ ਮੇਰੇ ਕੋਲ। ਹੈਲੋ ਜੀ, ਤੁਸੀਂ ਨਾ ਇਦਾਂ ਕਰਿਓ, ਤੁਸੀਂ ਮੇਰੇ ਕੋਲ ਭੇਜ ਦਿਓ, ਮੈਂ ਮਾਡਲ ਟਾਊਨ ਥਾਣੇ, ਆਪਾਂ ਲਿਖਤੀ ਇਹਨੂੰ ਲੈ ਲਈਏ। ਦੇਖੋ, ਇਹ ਜ਼ਰੂਰੀ ਲੈਣਾ ਪੈਣਾ, ਪਬਲਿਕ ਦਾ ਜਿੱਥੇ ਨੁਕਸਾਨ ਹੋਇਆ ਉੱਥੇ ਸਾਨੂੰ ਖੜਨਾ ਪੈਣਾ ਨਾਲ, ਜੇ ਸਾਨੂੰ ਆਪਣੇ ਪਰਸਨਲ ਐਫਰਟ ਵੀ ਲਾਉਣੇ ਪੈਣੇ। ਤੁਸੀਂ ਜਲਦੀ ਲੈ ਭੇਜੋ ਜਲਦੀ।
ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ।
ਇੱਥੇ ਦੇ ਐਮਐਲਏ ਬਾਰੇ ਵੀ ਕਹੋ, ਉਹ ਵੀ ਨਾਲ ਰਲੇ ਹੋ ਇੱਥੇ।
ਮੁਰਦਾਬਾਦ, police ਪ੍ਰਸ਼ਾਸਨ ਮੁਰਦਾਬਾਦ, ਰਾਜਾ ਏਕਤਾ ਜਿੰਦਾਬਾਦ, ਰਾਜਾ ਏਕਤਾ ਜਿੰਦਾਬਾਦ।
ਮਾਰੋ।
ਪੰਜਾਬ ਸਰਕਾਰ ਪੰਜਾਬ ਸਰਕਾਰ ਮੁਰਦਾਬਾਦ! ਇੱਥੇ hoshiarpur ਦੇ ਐਮਐਲਏ ਮੁਰਦਾਬਾਦ! hoshiarpur ਦੇ ਐਮਐਲਏ ਮੁਰਦਾਬਾਦ! hoshiarpur ਦੇ ਐਮਐਲਏ ਮੁਰਦਾਬਾਦ! punjab sarkar ਮੁਰਦਾਬਾਦ! punjab sarkar ਮੁਰਦਾਬਾਦ! punjab sarkar ਮੁਰਦਾਬਾਦ! punjab sarkar ਮੁਰਦਾਬਾਦ! punjab sarkar।
10 ਮਿੰਟ ਸਰ ਹੋਇਆ ਯਾਰ।
ਇੱਕ ਬੇਨਤੀ ਸੀ
ਜਦੋਂ ਸਲਿੱਪ ਦੇਖੋ ਇੱਥੋਂ ਦਵੋ ਸਾਨੂੰ ਸਾਰਾ ਕੁਝ ਲਿਆ ਕੇ ਜੀ।
ਪੁੱਛਿਆ ਵੀ ਯਾਰ FIR ਕੱਲ੍ਹ ਹੋ ਰਹੀ ਵੀ ਅਸੀਂ ਕੱਲ੍ਹ ਦੇ ਘੁੰਮੀਆਂ ਇੱਥੇ, ਤੁਸੀਂ ਜਨਾਬ ਬੜੇ ਵਧੀਆ, ਤੁਸੀਂ ਕਹਿ ਕੇ ਚਲ ਗਿਆ ਕਰਨੇ ਨੂੰ। ਤੁਹਾਡੇ ਉੱਥੇ ਜਵਾਬ ਆ, ਕਹਿੰਦੇ ਸਾਡੇ ਕੋਲ ਕੰਪਿਊਟਰ ਆਪਰੇਟਰ ਹੀ ਹੈ ਨਹੀਂ ਕਹਿੰਦੇ। ਆਨਲਾਈਨ ਦੇਖੋ ਪਤਾ ਕੀ ਲੱਗਾ ਕੰਪਿਊਟਰ ਯਾਰ।
ਭਾਜੀ, ਉਹਦੀ ਫੋਟੋ ਕਾਪੀ ਲਿਆਓ ਇੱਥੇ।
ਪੈਸਾ ਦੀ ਬੇਨਤੀ ਕਰਦੇ, ਆਪਰੇਟਰ ਹੀ ਹੈ ਨਹੀਂ ਕਹਿੰਦੇ।
ਨਹੀਂ ਸਰ, ਇੱਥੇ ਕਿੱਦਾਂ ਹੁੰਦੀ ਸਰ?
ਚਲੋ ਫਿਰ ਆਪਰੇਟਰ ਹੀ ਹੈ ਨਹੀਂ।
ਕੱਲ੍ਹ ਦੇ ਖੱਜਲ ਹੁੰਦੇ ਤੁਹਾਡੇ ਸਾਹਮਣੇ, ਕੱਲ੍ਹ ਦੇ ਖੱਜਲ ਹੁੰਦੇ, ਤੁਹਾਡੀ ਵਜ੍ਹਾ ਨਾਲ ਕੰਮ ਹੋਇਆ ਜੀ, ਤੁਹਾਡੇ ਕਰਕੇ ਕੰਮ ਹੋਇਆ। ਜੇ ਤੁਸੀਂ ਸਹੀ ਢੰਗ ਨਾਲ ਸਾਡੇ ਨਾਲ ਚੱਲਦੇ, ਤੁਹਾਡਾ ਸਾਥ ਬਣਾਇਆ।
ਆ ਜਾਣਾ ਨਹੀਂ, ਅਸੀਂ ਤੁਹਾਡੇ ਨਾਲ ਕਾਹਦੇ
ਅਸੀਂ ਸਾਈਡ ਤੇ ਨਹੀਂ ਹੋਣਾ ਸਰ, ਸਾਨੂੰ ਹਾਰਡ ਕਾਪੀ ਚਾਹੀਦੀ ਇੱਥੇ।
ਹਾਰਡ ਕਾਪੀ ਆਪਾਂ ਚੁਕਾ ਨਹੀਂ ਤੁਹਾਨੂੰ। ਗੱਲ ਜਿਹੜੀ ਗੱਲ ਤੁਹਾਨੂੰ ਸਾਨੂੰ ਜਿਹੜੀ ਉਹ ਲਿਖਿਓ ਲੈਣ ਤੇ ਜਿਹੜੇ ਜਲੰਧਰ ਵਾਲਿਆਂ ਨੇ ਕੀਤਾ ਨਾ
ਸਰ, ਉਹ ਤਾਂ ਇੱਕ ਅਲੱਗ ਹੋ ਗਿਆ ਨਾ ਵਿੱਚ।
ਇਹ ਕਹਿੰਦੇ ਵੀ ਸਾਨੂੰ ਇਹ ਦੇ ਦਿਓ ਕੱਲ੍ਹ ਨੂੰ, ਫਿਰ ਅਸੀਂ
ਸਰ, ਜਦੋਂ ਡਿਪਟੀ ਸਾਹਿਬ ਰਾਤ ਆਏ ਆ।
ਠੀਕ ਹੈ, ਹੁਣ ਸਵੇਰੇ ਉਹ ਦੇਤੀ ਉਹਨਾਂ ਨੇ, ਹੁਣ ਤੁਸੀਂ ਕਹਿੰਦੇ ਪਰਚਾ ਕਰ ਲਿਆ।
ਨਹੀਂ ਸਰ, ਮੇਰੀ ਗੱਲ ਸੁਣਿਓ ਸਰ, ਜਦੋਂ ਡਿਪਟੀ ਸਾਹਿਬ ਆਏ ਆ ਰਾਤ ਤੁਹਾਡੇ ਕੋਲ, ਤੁਹਾਨੂੰ ਉਹਨਾਂ ਨੇ ਕਿਹਾ ਜਿੱਦਾਂ ਕਹਿੰਦੇ ਆ ਪਰਚਾ ਕੱਟ ਦਿਓ, ਫਿਰ ਤੁਸੀਂ ਕਿਉਂ ਨਹੀਂ ਕੱਟਿਆ ਸਰ? ਨਹੀਂ ਕੱਟਿਆ?
ਨਹੀਂ ਕੱਟਿਆ ਭਾਜੀ, ਪਰਚਾ ਚੇਂਜ ਕਰਤਾ ਭਾਜੀ। punjab sarkar ਮੁਰਦਾਬਾਦ! punjab sarkar ਮੁਰਦਾਬਾਦ! punjab sarkar ਮੁਰਦਾਬਾਦ! punjab sarkar ਮੁਰਦਾਬਾਦ! ਮੁਰਦਾਬਾਦ!
ਚਲੋ ਚਲੋ, ਠਾ ਲਓ।
ਆਪਣੇ ਬਿਮਾਰ ਆ ਉਹ ਤੇ ਬੀਬੀਆਂ ਦੋ।
ਆ ਜਾਓ ਸਰਪੰਚ ਸਾਹਿਬ,
ਆਓ ਜੀ, ਚੱਲ ਆ ਯਾਰ, ਉਹਨੂੰ ਕਰ ਮਾਰੋ।
dsp ਸਾਹਿਬ, ਪ੍ਰਭਾਤ ਚੌਂਕ ਵਿੱਚ ਜਾਮ।
ਲਿਆ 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 ਯਾਰ, ਲਿਆ ਜਲਦੀ। ਸਾਈਡ ਤੇ ਚਲੋ ਚਲੋ, ਦੇਖ ਲਓ, ਚਲੋ ਸਾਈਡ ਤੇ।
ਦੇਖੋ, ਬਿਜਲੀ ਬੋਰਡ ਕਹਿੰਦਾ ਅਸੀਂ ਲਿਖ ਕੇ ਦੇ ਦੇਣਾ, ਬਿਜਲੀ ਬੋਰਡ ਕਹਿੰਦਾ ਅਸੀਂ ਲਿਖ ਕੇ ਦੇ ਦੇਣਾ।
ਆਉਂਦੇ ਜਾਉਂਦੇ।
ਚਲੋ ਚਲੋ ਸ਼ਾਬਾਸ਼, ਚਲੋ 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 ਕਰੋ ਕਰੋ ਕਰੋ, ਟਰੱਕ ਕਰੋ ਜਲਦੀ ਜਲਦੀ।
ਕੁਰਸੀਆਂ ਤੇ ਬੈਠੇ ਸੀ ਜਿਸ ਕਰਨ ਮੈਂ ਕੁਰਸੀਆਂ ਤੇ ਬੈਠੇ ਸੀ, ਥੱਲੇ ਬਿਠਾ ਦੇ। ਉਹ ਕਹਿੰਦੇ ਅਸੀਂ ਪੈਸੇ ਲੈਣ ਗਏ, ਲੈਣ ਗਏ, ਉਹ ਆਏ ਨਹੀਂ।
ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਲ ਨਹੀਂ ਸੁਣਦਾ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੱਕੇ ਮਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਰਕਾਰੀ ਬੰਦੇ ਹੋਣਗੇ ਤਾਂ ਕਰ ਲੈਣਗੇ, ਨਹੀਂ ਤਾਂ
ਮੁਰਦਾਬਾਦ।
ਸੁਣਦਾ ਗੱਲ, ਬਹਿ ਜਾਓ ਯਾਰ, ਬਹਿ ਜਾਓ ਯਾਰ।
ਜਾਂ ਦਿਓ ਨੰਬਰ ਜੀ।
ਐਸੀ ਸਾਹਿਬ ਦਾ ਨੰਬਰ ਦਿਓ ਬਾਈ।
ਯਾਰ ਦੇ
ਆ ਯਾਰ।
ਕਿਹੜਾ ਨੰਬਰ ਚਾਹੀਦਾ? ਨੰਬਰ ਯਾਰ।
ਮੁਰਦਾਬਾਦ।
ਜ਼ਿਲ੍ਹਾ ਪ੍ਰਸ਼ਾਸਨ ਕਰਦਾ ਕੀ? ਜਿੰਦਾਬਾਦ, ਜਿੰਦਾਬਾਦ। ਸਾਡਾ ਕੰਮ ਹੈ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਾਦਸਾ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਓ, ਇਨਸਾਫ ਦਿਵਾਓ, ਇਨਸਾਫ ਦਿਵਾਓ। ਸਾਡਾ ਇਹ ਕੰਮ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਨਹੀਂ ਚਲੇਗੀ, ਨਹੀਂ ਚਲੇਗੀ।
ਕਰ ਦਿਓ, ਕਰ ਦਿਓ, ਚੱਲ ਚੱਲ ਚੱਲ। ਹਾਂਜੀ ਸਰ, ਪ੍ਰਭਾਤ ਚੌਂਕ ਜਾਮ ਲਗਾਇਆ ਗਿਆ, ਕੀ ਹੈ ਮਾਮਲਾ ਸਰ?
ਅੱਜ ਜੀ ਜਿਹੜਾ ਕਿ ਸਾਰੇ ਦੇ Hoshiarpur ਦੇ ਜਿਹੜੇ ਜ਼ਿਲ੍ਹੇ ਦੇ ਸਾਰੇ ਦੇ ਧਿਆਨ 'ਚ ਹੀ ਆ, ਜੋ ਕੱਲ ਐਕਸੀਡੈਂਟ ਵਾਪਰਿਆ ਸੀਗਾ ਦਸ਼ਮੇਸ਼ ਨਗਰ ਵਿਖੇ, ਸਾਡੇ ਕੱਚੇ ਮੁਲਾਜ਼ਮ ਦੀ ਮੌਤ ਹੋਈ ਸੀਗੀ। ਉਸ ਮੌਤ ਦੀ ਕਾਰਨ ਜਿਹੜਾ ਕਿ ਪਰਿਵਾਰ ਦੇ ਵਿੱਚ ਕਾਫੀ ਰੋਸ ਸੀਗਾ, ਤਾਂ ਕਰਕੇ ਆ ਪ੍ਰਭਾਤ ਚੌਕ ਜਾਮ ਲਾਇਆ ਗਿਆ ਸੀਗਾ। ਅੱਜ ਸਾਡੀ ਡਿਪਾਰਟਮੈਂਟ ਨਾਲ ਵੀ ਗੱਲ ਹੋਈ, ਪ੍ਰਸ਼ਾਸਨ ਨਾਲ ਵੀ ਗੱਲ ਹੋਈ ਆ। ਹੁਣ ਟੇਬਲ ਟਾਕ ਤੇ ਫਿਰ ਬੁਲਾਇਆ ਆ। ਜੇਕਰ ਟੇਬਲ ਟਾਕ ਤੇ ਮਸਲਾ ਹੱਲ ਨਹੀਂ ਹੁੰਦਾ, ਜੇਕਰ ਪਰਿਵਾਰ ਨੂੰ ਮੁਆਵਜ਼ੇ ਦੀ ਗਾਰੰਟੀ ਨਹੀਂ ਬਣਦੀ, ਪਰਿਵਾਰ ਨੂੰ ਸਰਕਾਰੀ ਨੌਕਰੀ ਦੀ ਜਾਂ ਹੋਰ ਜਿਹੜੀ ਉੱਤੇ ਪਰਿਵਾਰ ਨੂੰ ਮਿਲਣ ਦੀ ਸਹੂਲਤ ਆ ਉਹ ਨਹੀਂ ਮਿਲਦੀ, ਤਾਂ ਦੁਬਾਰਾ ਪ੍ਰਭਾਤ ਚੌਂਕ ਵਿਖੇ ਦੁਬਾਰਾ ਅਸੀਂ ਧਰਨਾ ਲਵਾਵਾਂਗੇ, ਕਿਉਂਕਿ ਇਹ ਸਾਰਾ ਕੁਝ ਪ੍ਰਸ਼ਾਸਨ ਤੇ ਡਿਪਾਰਟਮੈਂਟ ਇਹ ਕਰਵਾ ਸਕਦਾ ਆ, ਫੁੱਲ ਪਾਵਰ ਆ ਇਹਨਾਂ ਕੋਲ। ਕਿਉਂਕਿ ਬਸ ਕਹਿਣ ਦਾ ਭਾਵ ਆ ਕਿ ਕਈਆਂ ਦੇ ਦਿਲ 'ਚ ਇਹ ਹੁੰਦਾ ਨਾ ਕਿ ਕਿਸੇ ਦੇ ਪਰਿਵਾਰ ਨੂੰ ਨੌਕਰੀ ਨਾ ਮਿਲ ਜੇ ਕਿਤੇ, ਕਿ ਸਾਡੀ ਲੜੀ ਤੁਰੀ ਰਵੇ। ਸੋ ਡਿਪਾਰਟਮੈਂਟ ਦਾ ਵੀ ਇਹੀ ਹਾਲ ਆ, ਪ੍ਰਸ਼ਾਸਨ ਦਾ ਵੀ ਇਹੀ ਹਾਲ ਆ। ਜੋ ਹੋਇਆ ਤੁਹਾਡੇ ਸਾਹਮਣੇ ਲਿਆਇਆ ਜਾਵੇਗਾ ਜਲਦੀ ਤੋਂ ਜਲਦੀ। ਧੰਨਵਾਦ।
ਹਾਂਜੀ ਸਰ, ਪ੍ਰਭਾਤ ਚੌਂਕ ਜਾਮ ਲਗਾਇਆ ਗਿਆ ਮੁਲਾਜ਼ਮਾਂ ਵੱਲੋਂ, ਸਰ ਕੀ ਆ ਮਾਮਲਾ?
ਕੱਲ ਇੱਕ ਕਰਮਚਾਰੀ ਦੀ ਬਿਜਲੀ ਬੋਰਡ ਦਾ ਸੀਗਾ, ਜਿਹਨਾਂ ਦੀ ਡੈਥ ਹੋ ਗਈ ਸੀ ਕਰੰਟ ਲੱਗਣ ਨਾਲ, ਉਹਦੇ ਸਬੰਧ ਵਿੱਚ ਇਹਨਾਂ ਨੇ ਅੱਜ ਜਾਮ ਲਾਇਆ ਸੀਗਾ। ਤੇ ਇਹ ਜਿਹੜਾ ਜਾਮ ਹੈ ਇਹਨਾਂ ਦਾ, ਕੱਲ੍ਹ ਤੱਕ ਜੋ ਗੱਲਬਾਤ ਚੱਲਦੀ ਸੀ ਇਹਨਾਂ ਦੀ, ਮੈਂ ਪਹਿਲਾਂ ਵੀ ਕਿਹਾ ਤੁਹਾਨੂੰ ਵੀ ਉਹ ਜਿਹੜਾ ਇਹਨਾਂ ਦਾ ਆਪਸੀ ਕੋਈ ਇਹਨਾਂ ਦੇ ਮਹਿਕਮੇ ਵੱਲੋਂ ਪੈਸੇ ਮਿਲਣੇ ਹੁੰਦੇ ਆ, ਐਕਸ ਗ੍ਰੇਸ਼ੀਆ ਫੰਡ ਹੁੰਦਾ 20 ਲੱਖ ਰੁਪਈਆ, 10 ਲੱਖ ਰੁਪਈਆ ਇੰਸ਼ੋਰੈਂਸ ਹੁੰਦੀ ਇਹਨਾਂ ਦੀ। ਤੇ ਇਹ ਕਹਿ ਰਹੇ ਸੀਗੇ ਵੀ ਇੱਕ ਦਿਨ 'ਚ ਸਾਨੂੰ ਦੋਨੇ ਚੀਜ਼ਾਂ ਚਾਹੀਦੀਆਂ, ਜਦ ਕਿ ਉਹ ਕਹਿੰਦੇ ਸਾਡੇ ਕੋਲ ਪ੍ਰੋਵੀਜ਼ਨ ਜਿਹੜਾ ਉਹ 3 ਮਹੀਨੇ ਦਾ ਹੁੰਦਾ ਘੱਟੋ ਘੱਟ, ਤੇ ਉਹ 3 ਮਹੀਨੇ ਬਾਅਦ ਮਿਲਣਗੇ ਪੈਸੇ। ਸੋ ਉਸ ਸੰਬੰਧ ਵਿੱਚ ਜਿਹੜਾ ਲਾਇਆ ਸੀ, ਉਹਨਾਂ ਦੀ ਗੱਲਬਾਤ ਹੋ ਗਈ ਉਹਨਾਂ ਨਾਲ, ਉਹ ਕਹਿੰਦੇ ਵੀ ਕਰ ਦਿਆਂਗੇ ਅਸੀਂ। ਜੋ FIR ਦੀ ਗੱਲ ਕਰਦੇ ਸੀ, FIR ਦਰਜ ਹੋ ਚੁੱਕੀ ਹੈ ਇਹਨਾਂ ਦੀ, ਤੇ ਉਹ ਸਾਡੇ ਕੋਲ ਇਹਨਾਂ ਨੂੰ ਕਾਪੀ ਦੇ ਦਿੱਤੀ, ਇਹਨਾਂ ਨੂੰ ਸਾਰਿਆਂ ਨੂੰ ਕਾਪੀ FIR ਦੀ। ਤੇ ਉਹ ਅੱਗੇ ਹੁਣ ਜੇ ਚੱਲੇ ਨੇ ਉੱਥੇ ਹੁਣ ਆਪਣੇ ਦਫ਼ਤਰ 'ਚ, ਇੱਥੋਂ ਧਰਨਾ ਜਿਹੜਾ ਉਹ ਖਤਮ ਹੋ ਗਿਆ।
ਧੰਨਵਾਦ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.